ਤੂੰ ਤਾਂ ਮੈਂ ਡੀਜੇ ਨਾਲ ਭੈਣ
ਇੱਕ ਗੱਲ ਹੋਰ ਵੀ ਸੁਣ ਲੈ ਮੇਰੀ, ਜਿਹਨੇ ਡੀਜੇ ਲਾਤਾ।
ਇਹ ਤਸਵੀਰਾਂ ਜਗਰਾਉਂ ਦੇ ਪਿੰਡ ਚਚਰਾੜੀ ਦੀਆਂ ਨੇ, ਜਿੱਥੇ ਅੱਜ ਤੀਆਂ ਦਾ ਤਿਉਹਾਰ ਮਨਾਉਣ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਵਿਵਾਦ ਹੋਣ ਦਾ ਮਾਮਲਾ ਸਾਹਮਣੇ ਆਇਆ। ਸਗੋਂ ਮਾਮਲੇ ਦੇ ਵਧਣ ਦੀ ਸੰਭਾਵਨਾ ਦੇ ਚੱਲਦੇ ਥਾਣਾ ਸਦਰ ਜਗਰਾਉਂ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਨੂੰ ਸ਼ਾਂਤ ਕੀਤਾ ਹੈ। ਉੱਥੇ ਹੀ ਤੀਆਂ ਦੀ ਮੁਖਾਲਫਤ ਕਰ ਰਹੇ 5 ਪੰਚਾਇਤ ਮੈਂਬਰਾਂ ਨੇ ਦਮਦਮੀ ਟਕਸਾਲ ਦੇ ਮੁਖੀ ਨੂੰ ਸ਼ਿਕਾਇਤ ਭੇਜ ਕੇ ਤੀਆਂ ਤੇ ਰੋਕ ਲਗਾਉਣ ਦੀ ਮੰਗ ਕੀਤੀ ਹੈ। ਦਰਅਸਲ ਪਿੰਡ ਚਚਰਾੜੀ ਵਿਖੇ ਮੌਜੂਦਾ ਔਰਤ ਸਰਪੰਚ ਜਸਵਿੰਦਰ ਕੌਰ ਦੇ ਪਤੀ ਗੁਰਚਰਨ ਸਿੰਘ ਅਤੇ ਕੁਝ ਹੋਰਨਾਂ ਵਿਅਕਤੀਆਂ ਨੇ ਪਿੰਡ ਦੀਆਂ ਔਰਤਾਂ ਦੇ ਕਹਿਣ ਉੱਪਰ ਤੀਆਂ ਦਾ ਤਿਉਹਾਰ ਮਨਾਉਣ ਦਾ ਪ੍ਰੋਗਰਾਮ ਉਲੀਕਿਆ ਸੀ, ਜਿਸ ਦਾ ਗ੍ਰਾਮ ਪੰਚਾਇਤ ਦੇ ਮੌਜੂਦਾ 7 ਮੈਂਬਰਾਂ ਵੱਲੋਂ 5 ਪੰਚਾਇਤ ਮੈਂਬਰਾਂ ਨੇ ਧਾਰਮਿਕ ਮਹੱਤਤਾ ਤੇ ਵੱਧ ਰਹੀ ਲੱਚਰਤਾ ਦੇ ਪ੍ਰਭਾਵ ਨੂੰ ਦੇਖਦੇ ਪਿੰਡ ਵਿੱਚ ਤੀਆਂ ਦਾ ਤਿਉਹਾਰ ਮਨਾਉਣ ਤੇ ਇਤਰਾਜ਼ ਪ੍ਰਗਟਾਇਆ ਹੈ। ਇਸ ਸੰਬੰਧੀ ਪੰਚ ਮਨਜੀਤ ਸਿੰਘ, ਪੰਚ ਸ਼ਮਸ਼ੇਰ ਸਿੰਘ, ਪੰਚ ਗੁਰਲੀਨ ਕੌਰ, ਪੰਚ ਬਲਵਿੰਦਰ ਕੌਰ ਅਤੇ ਹੋਰ ਪੰਚਾਂ ਵੱਲੋਂ ਜਥੇਦਾਰ ਸਾਹਿਬਾਨ ਅਤੇ ਦਮਦਮੀ ਟਕਸਾਲ ਦੇ ਸਮੂਹ ਸਿੱਖ ਜਥੇਬੰਦੀਆਂ ਨੂੰ ਭੇਜੀ ਦਰਖਾਸਤ ਵਿੱਚ ਦੱਸਿਆ ਕਿ ਗ੍ਰਾਮ ਪੰਚਾਇਤ ਦੇ ਮੈਂਬਰ ਹੋਣ ਦੇ ਨਾਤੇ ਉਹਨਾਂ ਪਿੰਡ ਵਿੱਚ ਤੀਆਂ ਦਾ ਤਿਉਹਾਰ ਨਾ ਮਨਾਉਣ ਸੰਬੰਧੀ ਬੇਨਤੀ ਕੀਤੀ ਸੀ, ਪਰ ਦੂਜੀ ਧਿਰ ਤੀਆਂ ਦਾ ਤਿਉਹਾਰ ਮਨਾਉਣ ਲਈ ਬਾਜਿਦ ਹੈ, ਇਸ ਲਈ ਉਹਨਾਂ ਨੂੰ ਅਜਿਹਾ ਕਰਨ ਤੋਂ ਰੋਕਿਆ ਜਾਵੇ, ਕਿਉਂਕਿ ਸਿੱਖ ਧੀਆਂ ਭੈਣਾਂ ਡੀਜੇ ਸਾਊਂਡ ਸਿਸਟਮ ਲਗਾ ਕੇ ਗੰਦੇ ਗਾਣਿਆਂ ਤੇ ਨੱਚਦੀਆਂ ਚੰਗੀਆਂ ਨਹੀਂ ਲੱਗਦੀਆਂ। ਉਹਨਾਂ ਕਿਹਾ ਕਿ ਪੰਚਾਇਤ ਵੱਲੋਂ ਗੁਰੂ ਘਰਾਂ ਵਿੱਚ ਸਵੇਰ ਸਮੇਂ ਗੁਰਬਾਣੀ ਪੜ੍ਹਨ ਦੌਰਾਨ ਸਪੀਕਰ ਲਗਾਉਣ ਦੀ ਮਨਾਹੀ ਕੀਤੀ ਹੋਈ ਹੈ, ਪਰੰਤੂ ਇਸ ਤਰ੍ਹਾਂ ਦੇ ਗੈਰ ਸੱਭਿਆਚਾਰਕ ਸਮਾਗਮਾਂ ਵਿੱਚ ਡੀਜੇ ਲਗਾ ਕੇ ਸਾਡੇ ਪਿੰਡ ਦੀਆਂ ਬੱਚੀਆਂ ਨੂੰ ਗੰਦੇ ਗੀਤਾਂ ਉੱਪਰ ਨੱਚਣ ਲਈ ਪ੍ਰੇਰਿਤ ਕੀਤਾ ਜਾ ਰਿਹਾ।
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਜੀਤ ਸਿੰਘ ਆ ਵੀਰੇ।
ਕੀ ਮਾਮਲਾ ਕੀ ਹੈ?
ਮਾਮਲਾ ਇਹ ਹੈ ਜੀ, ਆ ਸਾਡੇ ਮੌਜੂਦਾ ਮੈਂਬਰ ਆ, ਇਹਨਾਂ ਸਾਹਿਬਾਨਾਂ ਨੇ, ਸਾਰੇ ਮੈਂਬਰ ਸਾਹਿਬਾਨਾਂ ਨੇ ਮਤਾ ਪਾ ਕੇ ਦਿੱਤਾ ਸੀ ਕਿ ਤੀਆਂ ਨਹੀਂ ਲੱਗਣ ਦੇਣੀਆਂ, ਕਿਉਂਕਿ ਜਿਹੜੀ ਨਸ਼ੇ ਦੀ ਨੌਜਵਾਨ ਤਾਂ ਆਪਣੇ ਨਸ਼ੇ 'ਚ ਧੱਕੇ ਗਏ ਨੇ ਤੇ ਸਾਡੀਆਂ ਬੱਚੀਆਂ ਤਾਂ ਬਚ ਜਾਣ, ਉਹਨਾਂ ਨੂੰ ਲੱਚਰਤਾ ਵਾਲੇ ਬੱਚਿਆਂ ਨੂੰ ਲੈ ਕੇ ਜਾ ਰਹੇ ਨੇ। ਉਹਦੇ ਕਰਕੇ ਅਸੀਂ ਰੋਕਿਆ ਸੀ ਇਹ, ਪਰ ਨਹੀਂ, ਪ੍ਰਸ਼ਾਸਨ ਨੇ ਧੱਕਾ ਕਰਕੇ, ਸਰਪੰਚ ਮੌਜੂਦਾ ਨੇ ਧੱਕਾ ਕਰਕੇ ਇਹ ਚਲਵਾਈਆਂ। ASI Surjit Singh ਨੇ, ਸੌਰੀ ਮੈਨੂੰ ਰੈਂਕ ਦਾ ਨਹੀਂ ਪਤਾ, ਸਰਜੀਤ ਸਿੰਘ, ਉਹਨੇ ਧੱਕਾ ਮੈਨੂੰ ਵੀ ਮਾਰਿਆ, ਮੌਜੂਦਾ ਸਰਪੰਚ ਸਾਹਿਬਾਨ ਨੂੰ ਮਾਰਿਆ, ਧੱਕੇ ਨਾਲ ਉਹਨੇ ਡੀਜੇ ਵੀ ਲਵਾਏ ਆ। ਪੰਚ ਨੂੰ, ਪੰਚ ਮਨਜੀਤ ਸਿੰਘ ਨੂੰ ਵੀ ਧੱਕਾ ਮਾਰਿਆ, ਮੈਨੂੰ ਵੀ ਮਾਰਿਆ।
ਤੁਹਾਡੇ ਵੱਲੋਂ ਪਹਿਲਾਂ ਕੋਈ ਲਿਖਤੀ ਰੂਪ ਦੇ ਵਿੱਚ ਦਿੱਤਾ ਸੀ ਜਾਂ ਕੁਝ ਵੀ ਇੱਥੇ ਡੀਜੇ ਨਹੀਂ ਲੱਗਣਾ ਚਾਹੀਦਾ?
ਅਸੀਂ ਬਕਾਇਦਾ ਜੀ, ਜਿਹੜਾ ਬੰਦਾ ਕਰਵਾ ਰਿਹਾ ਗੁਰੇ ਨੂੰ ਦਲਜੀਤ ਸਿੰਘ ਹੈ ਨਾ, ਦਲਜੀਤ ਸਿੰਘ ਨੂੰ ਘਰੇ ਜਾ ਕੇ ਪਿਆਰ ਨਾਲ ਸਮਝਾ ਕੇ ਵੀ ਆਇਆ, ਉਹਨੇ ਗਾਂਹ ਕਰਤਾ। ਗਾਂਹ ਕਰਨ ਤੋਂ ਬਾਵਜੂਦ ਡੀਜੇ ਦੀ ਉਹਦੇ ਕੋਲੇ ਨਾ ਕੋਈ ਪਰਮਿਸ਼ਨ ਆ, ਨਾ ਕੋਈ ਲੈਣਾ ਨਾ ਦੇਣਾ।
ਡੀਜੇ ਦੀ ਪਰਮਿਸ਼ਨ ਨਹੀਂ ਹੈ। ਤੇ
ਹੁਣ ਕੀ ਤੁਸੀਂ ਮੰਗ ਕਰਦੇ ਹੋ?
ਗਿੱਧਾ ਹਾਂਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੁਣ
ਅਸੀਂ ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਹਾਂ ਵੀ ਇਹ ਲੱਚਰਤਾਪੁਣਾ ਤੋਂ ਹਟਾਇਆ ਜਾਵੇ ਬੱਚੀਆਂ ਨੂੰ, ਨਸ਼ੇ ਤੋਂ। ਆਪਾਂ ਨੌਜਵਾਨੀ ਪੀੜ੍ਹੀ ਆ, ਉਹਨੂੰ ਨਸ਼ੇ ਤੋਂ ਬਚਾਉਣਾ, ਬੱਚੀਆਂ ਨੂੰ ਲੱਚਰਤਾਪੁਣਾ ਤੋਂ ਬਚਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਜਿਹੜੀ ਕਿ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ।
ਪ੍ਰਸ਼ਾਸਨ ਆਪ ਹੀ ਆ ਕੇ ਧੱਕੇ ਨਾਲ ਕਰਾ ਰਿਹਾ ਵਾ, ਔਰ ਉਹਦੀ ਡਰਿੰਕ ਕਰਨ ਦੇ ਬਾਵਜੂਦ ਵੀ ਉਹ ਸਾਨੂੰ ਮੈਨੂੰ
ਇਹ ਗਲਤ ਕੰਮ ਕਰਾ ਰਿਹਾ।
ਤੁਹਾਨੂੰ ਕੀ ਲੱਗਦਾ ਵੀ ਉਹਦੀ ਜਿਹੜਾ ਪੁਲਿਸ ਮੁਲਾਜ਼ਮ ASI ਸੀ, ਉਹਦੀ ਦਾਰੂ ਪੀਤੀ, ਡਰਿੰਕ ਕੀਤੀ?
ਹਾਂਜੀ, ਬਕਾਇਦਾ ਉਹਦੀ ਬਦਬੂ ਉਹ ਆ ਰਹੀ ਸੀ, ਸਮੈਲ ਆ ਰਹੀ ਸੀ।
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਪੰਚਾਇਤ ਮੈਂਬਰ।
ਤੁਸੀਂ ਪਿੰਡ ਦੇ ਪੰਚਾਇਤ ਮੈਂਬਰ ਹੋ, ਇਹ ਮਸਲਾ ਕੀ ਆ, ਕਿਵੇਂ ਭਖ ਗਿਆ, ਇਹ ਕਾਰਨ ਕੀ?
ਮਸਲਾ ਨਹੀਂ ਆ ਜੀ ਕੋਈ ਵੀ, ਅੱਗੇ ਵੀ ਕਰਵਾਉਂਦਾ ਸੀ ਇਹ ਬੰਦਾ ਤੀਆਂ, ਕੋਈ ਸਾਨੂੰ ਇਤਰਾਜ਼ ਨਹੀਂ, ਸਾਡੇ ਪਿੰਡ ਦੀਆਂ ਕੁੜੀਆਂ ਧੀਆਂ ਨੇ, ਪਰ ਇਹ ਬੰਦੇ ਨੇ ਪਰਮਿਸ਼ਨ ਲਈ ਪੰਚਾਇਤ ਤੋਂ, ਕੋਈ ਪੰਚਾਇਤ ਨੂੰ ਨਹੀਂ ਪਤਾ, ਇਹਨੇ ਪਿੰਡ ਦੇ ਵਿੱਚ ਲਿਆ ਕੇ ਧੱਕਾ ਕਰਿਆ, ਪ੍ਰਸ਼ਾਸਨ ਨੂੰ ਬੁਲਾ ਕੇ ਧੱਕਾ ਕਰਿਆ।
ਤੇ
ਧੱਕਾ ਕਰਕੇ ਇਹ ਬੰਦੇ ਨੇ, ਜਿਹੜਾ ਸਾਡੇ ਪਿੰਡ ਦਾ ਸਰਪੰਚ ਨਹੀਂ ਹੈਗਾ ਚਰਨ ਸਿੰਘ, ਉਹਦੇ ਘਰ ਵਾਲੀ ਆ, ਉਹਨੇ ਕਹਿ ਕੇ ਮੈਨੂੰ ਧੱਕਾ ਪੁਲਿਸ ਵਾਲਿਆਂ ਤੋਂ ਮਰਵਾਇਆ, ਹਾਲਾਂਕਿ ਉਹਦੀ ਦਾਰੂ ਪੀਤੀ ਹੋਈ।
ਪੁਲਿਸ ਮੁਲਾਜ਼ਮ ਦਾਰੂ
ਚੌਂਕੀ ਮਾਨ ਦਾ ਸਰਜੀਤ ਸਿੱਧੂ ਆ।
ਦਾਰੂ ਪੀਤੀ? ਪੱਕਾ ਯਕੀਨ ਆ ਵੀ ਉਹਦੀ ਦਾਰੂ ਪੀਤੀ?
ਦਾਰੂ ਪੀਤੀ ਹੈ। ਦਾਰੂ, ਹਾਂਜੀ ਹਾਂ ਬਿਲਕੁਲ। ਭਗਵੰਤ ਮਾਨ ਠੀਕ ਆ ਬੰਦਾ, ਵਧੀਆ ਕੰਮ ਕਰਦਾ, ਪਰ ਜਿਹੜੇ ਉਹਦੇ ਮੁਲਾਜ਼ਮ ਤੇ ਉਹਦੇ ਅਫਸਰ ਹੀ ਆ, ਦਾਰੂ ਪੀ ਕੇ ਲੋਕਾਂ ਨੂੰ ਪੰਚਾਇਤ ਨੂੰ ਧੱਕੇ ਮਾਰੀ ਜਾਂਦੇ ਆ। ਉਹ ਲੋਕਾਂ ਦਾ ਕੀ, ਅਸੀਂ ਲੋਕਾਂ ਨਾਲ ਕਿੱਥੇ ਤੁਰ ਪਾਂਗੇ ਜਦੋਂ ਪੁਲਿਸ ਵਾਲੇ ਧੱਕੇ ਮਾਰਦੇ ਆ। ਧੱਕਾ ਮਰਵਾਇਆ ਚਰਨ ਨੇ, ਮੌਜੂਦਾ ਸਰਪੰਚ ਨੇ ਕਹਿ ਕੇ।
ਹੁਣ ਤੁਸੀਂ
ਉਹ ਆਪ ਉਹਦੀ ਚਰਨ ਦੀ ਆਪ ਦਾਰੂ ਪੀਤੀ ਵੀ।
ਕੀ ਮੰਗ ਕਰਦੇ ਹੋ?
ਮੰਗਦਾ ਮੈਂ ਤਾਂ ਕਹਿੰਦਾ ਵੀ ਇਨਸਾਫ ਮਿਲਣਾ ਚਾਹੀਦਾ ਸਾਨੂੰ ਤਾਂ। ਅਸੀਂ ਮੈਂਬਰ ਬਣੇ ਆ, ਲੋਕਾਂ ਨੇ ਬਣਾਏ ਆ, ਦੱਬਾ ਰੱਖ ਕੇ ਬਣੇ ਆ, ਕੋਈ ਸਰਬਸੰਮਤੀ ਨਾਲ ਨਹੀਂ ਬਣੇ। ਡਰ ਕੇ ਨਹੀਂ ਮੈਂਬਰੀ ਕਰਨੀ, ਫਿਰ ਮੈਂਬਰੀ ਕਰਕੇ ਦਿਖਾਵਾਂਗੇ।
ਮੈਂ Kuldeep Singh, sub inspector, Punjab police ਦੇ ਵਿੱਚੋਂ ਰਿਟਾਇਰ ਹੋਇਆ ਵਾਂ। ਮੈਂ ਇਹਨਾਂ ਨੂੰ ਸੱਚਾਈ ਦੱਸਣ ਦੀ ਕੋਸ਼ਿਸ਼ ਕੀਤੀ, ਉਲਟਾ ਸਾਹਿਬ ਮੈਨੂੰ ਹੀ ਪੁਲਿਸ ਵਾਲੇ ਮਤਲਬ ਗਲਤ ਬੋਲਣ ਲੱਗੇ। ਇੰਚਾਰਜ ਸਰਜੀਤ ਸਿੰਘ ਕਿਹੜਾ ਉਹ ਤੇ ਇੱਕ ਨਾਲ ਕਲੀਨ ਸੇਵਾ ਵਾਲਾ ਕਿਹੜਾ ਸੀਗਾ, ਪਰਮਜੀਤ। ਤੇ ਬਈ ਤੁਸੀਂ ਕਿਵੇਂ ਗੱਲ ਕਰਦੇ ਹੋ? ਮੈਂ ਕਿਹਾ ਵੀ ਮੈਂ ਤੁਹਾਨੂੰ ਸੱਚਾਈ ਦੱਸ ਰਿਹਾ, ਮੈਂ ਕੋਈ ਝੂਠ ਥੋੜ੍ਹਾ ਮਾਰਦਾ। ਮਹਿਕਮੇ ਦੇ ਵਿੱਚ ਅਸੀਂ ਸਾਡੇ ਪਿੰਡ ਦੇ ਵਿੱਚ ਆਹ ਪਟਾਕੇ ਪਾ ਪਾ ਕੇ ਲੰਘਦੇ ਆ, ਜਿਹੜੀ ਤੁਸੀਂ ਕਾਰਵਾਈ ਕਰਨੀ ਆ ਉਹ ਸਾਨੂੰ ਰੋਕਣੇ ਪੈਂਦੇ ਆ। ਵੀ ਤੁਸੀਂ ਮਤਲਬ ਕੁਛ ਮਤਲਬ ਇਹ ਦੇਖੋ ਹੁਣ ਇੱਥੇ ਨਿਰਾ ਇਹ ਉੱਦਾਂ ਨਚਾ ਕੇ ਚੈਨਲਾਂ ਦੇ, ਗੁਰਦੁਆਰੇ ਦੇ ਚੈਨਲਾਂ ਤੱਕ ਇਹਨਾਂ ਨੇ ਪਾਈਆਂ ਵੀਡੀਓ। ਇਹ ਚੀਜ਼ ਤੋਂ ਅਸੀਂ ਥੋੜ੍ਹਾ ਜੇ ਗੁਰੂ ਘਰ ਦੇ ਵਿੱਚ ਚੈਨਲਾਂ ਦੇ ਵਿੱਚ ਪਾਉਂਦੇ ਉਹ ਤੋਂ ਅਸੀਂ ਵੀ ਮਤਲਬ ਕਿ ਕਹਿੰਦੇ ਸੀ ਵੀ ਇਹ ਇੱਕ ਗਲਤ ਕੰਮ ਆ, ਵੀ ਇਹ ਨੱਚਦੇ ਆ, ਨੱਚੀ ਜਾਣ ਜੇ ਮਰਜ਼ੀ ਆ, ਪਿੰਡ 'ਚ ਅੱਗੇ ਵੀ ਲੱਗਦੀਆਂ ਤੀਆਂ, ਅੱਗੇ ਕਿਸੇ ਨੇ ਹਟਾਇਆ, ਪਰ ਇਹ ਜਿਹੜਾ ਇੱਕ ਚੈਨਲਾਂ ਦੇ ਉੱਤੇ ਪਾਉਣਾ, ਕਿਸੇ ਨੂੰ ਜ਼ਾਹਰ ਕਰਨਾ, ਉਹ ਮਾੜੀ ਗੱਲ ਹੈ।
ਅਸੀਂ ਆਪਦੀਆਂ ਬੁੜੀਆਂ ਨੱਚਦੀਆਂ ਦੇਖੀ ਜਾਣੀਆਂ ਉੱਥੇ।
ਇਹਦੇ ਵਿੱਚ ਹੀ ਵਾਈਟ ਮੇਰਾ ਲੈ ਲਓ।
ਜਿਹਨੇ ਡੀਜੇ ਲਵਾਉਣਾ ਘਰੇ ਲਵਾ ਲਵੇ ਆਪਦੇ। ਪੰਚਾਇਤ।
ਆਪਣੇ ਬੀਬੀ ਸਾਡੇ ਗੁਰਦੁਆਰਾ ਸਾਹਿਬ ਦੇ ਸਪੀਕਰ ਬੰਦ ਕਰਵਾਏ ਹੋਏ ਨੇ। ਸਰਪੰਚ ਸਾਹਿਬ ਕਹਿੰਦੇ ਵੀ ਤੁਸੀਂ ਸਾਨੂੰ ਨਾ ਦਰਬਾਰ ਸਾਹਿਬ ਤੋਂ ਹੁਕਮਨਾਮਾ ਸਾਹਿਬ ਲਿਆ ਦਿਓ ਕਿ ਅਸੀਂ ਤੀਆਂ ਨਹੀਂ ਲਵਾਵਾਂਗੇ। ਉਹਨਾਂ ਨੂੰ ਮੈਂ ਇਹ ਨਾ ਅੱਜ ਤੋਂ ਸਾਡਾ ਸਾਲ ਡੇਢ ਸਾਲ ਹੋ ਗਿਆ, ਮੈਂ ਕਿਹਾ ਜੀ ਗੁਰਦੁਆਰਾ ਸਾਹਿਬ ਦੇ ਵਿੱਚੋਂ ਕੁਰਸੀਆਂ ਚੱਕਣ ਦੇ ਹੁਕਮਨਾਮਾ ਸਾਹਿਬਾਨ ਹੋਏ ਹੋਏ ਨੇ, ਹਨਾ। ਮੈਂ ਕਿਹਾ ਤੁਹਾਨੂੰ ਉਹ ਲਿਆ ਕੇ ਦਿੱਤਾ, ਗੁਰਦੁਆਰਾ ਸਾਹਿਬ ਦੇ ਵਿੱਚੋਂ ਕੁਰਸੀਆਂ ਦਾ ਚੁਕਾ ਨਹੀਂ ਸਕੇ, ਤੁਸੀਂ ਆਹ ਬੰਦ ਕਰਾ ਲਓਗੇ।
ਸਾਡਾ ਛੋਟਾ ਜਿਹਾ ਪਿੰਡ ਆ ਜੀ, ਜਿਹੜਾ ਸਾਡਾ ਗੁਰੂ ਘਰ ਆ ਉਹਦੇ ਵਿੱਚੋਂ ਕਹਿੰਦੇ ਆ ਵੀ ਕੁਰਸੀਆਂ ਚੱਕ ਕੇ ਬਾਹਰ ਰੱਖੋ, ਡੀਜੇ ਨਹੀਂ ਲਾਉਣੇ, ਅਸੀਂ ਆਹ ਨਹੀਂ ਕਰਨਾ,
ਸਪੀਕਰ ਨਹੀਂ ਲੱਗਣ ਦਿੰਦੇ।
ਗੁਰੂ ਘਰ ਨੂੰ ਤਾਂ ਜਿਹੜੀ ਬਾਣੀ ਤਾਂ ਕਹਿੰਦੇ ਬੰਦ ਕਰਨੀ ਆ, ਡੀਜੇ ਲਾਉਂਦੀ ਆ ਪੰਚਾਇਤ।
ਹੋਰ ਦੇਖੋ ਜੀ, ਤੁਸੀਂ ਗੁਰਦੁਆਰਾ ਸਾਹਿਬ ਦੇ ਸ਼ਾਟ ਲੈ ਲਓ, ਉਹਨਾਂ ਦੇ ਆਪਣੇ ਸਪੀਕਰਾਂ ਦੇ ਮੂੰਹ ਤਾਂਹ ਨੂੰ ਕੀਤੇ ਹੁੰਦੇ ਰੱਬ ਕੰਨੀ ਨੂੰ, ਉਹ ਰੱਬ ਨੂੰ ਹੀ ਸੁਣਾਉਂਦੇ ਨੇ।
ਪੰਚਾਇਤ।
ਹਕੀਕਤ ਆ, ਚਾਹੇ ਹੁਣੀ ਆਹ ਦੇਖ ਲਓ, ਇੱਥੋਂ ਹੀ ਕੈਮਰਾ ਘੁਮਾ ਕੇ ਤੁਹਾਡੇ ਗੁਰਦੁਆਰਾ ਸਾਹਿਬ ਤੇ ਸਾਡੇ ਪੈਣਗੇ, ਤੁਸੀਂ ਜਾ ਕੇ ਦੇਖ ਸਕਦੇ ਹੋ।
ਉਧਰ ਜਦੋਂ ਦੂਜੇ ਪਾਸੇ ਸਰਪੰਚ ਜਸਵਿੰਦਰ ਕੌਰ ਦੇ ਪਤੀ ਗੁਰਚਰਨ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਆਖਿਆ ਕਿ ਪਿੰਡ ਵਿੱਚ ਤੀਆਂ ਦਾ ਸਮਾਗਮ ਪਿਛਲੀ ਪੰਚਾਇਤ ਸਮੇਂ ਚੱਲਦਾ ਆ ਰਿਹਾ, ਪਰੰਤੂ ਇਸ ਵਾਰ ਕੁਝ ਵਿਅਕਤੀਆਂ ਵੱਲੋਂ ਜਾਣਬੁੱਝ ਕੇ ਇਸ ਪ੍ਰੋਗਰਾਮ ਵਿੱਚ ਖੱਲਰ ਪਾਇਆ ਜਾ ਰਿਹਾ ਅਤੇ ਸਿਆਸੀ ਕਾਰਨਾਂ ਦੇ ਚੱਲਦੇ ਪਿੰਡ ਵਿਚਲਾ ਮਾਹੌਲ ਖਰਾਬ ਕੀਤਾ ਜਾ ਰਿਹਾ। ਇਸ ਮੌਕੇ ਆਏ ਪੁਲਿਸ ਦੇ ਸਬ ਇੰਸਪੈਕਟਰ ਸਰਜੀਤ ਸਿੰਘ ਨੇ ਗੱਲਬਾਤ ਕਰਦਿਆਂ ਆਖਿਆ ਕਿ ਪੁਲਿਸ ਨੂੰ ਸ਼ਿਕਾਇਤ ਮਿਲੀ ਸੀ ਕਿ ਪਿੰਡ ਚਚਰਾੜੀ ਵਿਖੇ ਕੁਝ ਵਿਅਕਤੀਆਂ ਵੱਲੋਂ ਤੀਆਂ ਦਾ ਪ੍ਰੋਗਰਾਮ ਚੱਲਣ ਵਿੱਚ ਖੱਲਰ ਪਾਇਆ ਜਾ ਰਿਹਾ, ਜਿੱਥੇ ਉਹਨਾਂ ਦੀ ਅਗਵਾਈ ਵਿੱਚ ਆਈ ਪੁਲਿਸ ਪਾਰਟੀ ਨੇ ਸਾਰਿਆਂ ਨੂੰ ਸਮਝਾ ਬੁਝਾ ਕੇ ਵਾਪਸ ਤੋਰ ਦਿੱਤਾ ਅਤੇ ਵਧੀਆ ਢੰਗ ਨਾਲ ਪ੍ਰੋਗਰਾਮ ਚੱਲ ਰਿਹਾ, ਜਦ ਕਿ ਇਹ ਸਾਰਾ ਪ੍ਰੋਗਰਾਮ ਬੱਚਿਆਂ ਦੇ ਮਾਪਿਆਂ ਦੀ ਸਹਿਮਤੀ ਨਾਲ ਕਰਵਾਇਆ ਜਾ ਰਿਹਾ। ਇਸ ਵਿੱਚ ਕੋਈ ਵੀ ਇਤਰਾਜ਼ ਨਹੀਂ ਹੋਣਾ ਚਾਹੀਦਾ।
ਗੁਰਚਰਨ ਸਿੰਘ ਸਰਪੰਚ ਚਚਰਾੜੀ ਬੰਦ। ਮਾਮਲਾ ਆਇਆ ਸੀ ਜੀ, ਹਰ ਸਾਲ ਹੀ ਤੀਆਂ ਲੱਗਦੀਆਂ ਇਸ ਗਰਾਊਂਡ ਦੇ ਵਿੱਚ, ਹਰ ਸਾਲ ਮਨਾਉਂਦੇ ਆ, ਪਹਿਲੀ ਪੰਚਾਇਤ ਦੇ ਟਾਈਮ ਵੀ ਮੰਨਦੀਆਂ ਰਹੀਆਂ। ਇਸ ਵਾਰ ਕੁਛ ਬੰਦੇ ਕਹਿੰਦੇ ਵੀ ਨਹੀਂ ਅਸੀਂ ਮਨਾਉਣ ਨਹੀਂ ਦੇਣੀਆਂ, ਜਾਂ ਕਿਸੇ ਦੀ ਉਂਗਲ ਲਾ ਲਓ, ਕਿਸੇ ਲਾ ਲਓ, ਜਾਣੀ ਕੋਈ ਕਹਿੰਦੇ ਮਨਾਉਣ ਨਹੀਂ ਦੇਣੀਆਂ। ਇਹਨਾਂ ਨੂੰ ਮੈਂ ਤਾਂ ਬਹੁਤ ਆਖਿਆ ਵੀ ਚਲੋ ਕੋਈ ਗੱਲ ਨਹੀਂ ਭਾਈ, ਅੱਗੇ ਵੀ ਲੱਗਦੀਆਂ ਤੇ ਹੁਣ ਵੀ ਲਾ ਲਓ, ਪਰ ਇਸ ਚੀਜ਼ ਦੇ ਖੱਲਰ ਪਾਇਆ ਇਹਨਾਂ ਲੋਕਾਂ ਨੇ ਆ ਕੇ। ਬਾਕੀ ਮੈਂ ਕਹਿੰਦਾ
ਕੀ ਕਹਿਣਾ ਚਾਹੋਗੇ, ਖੱਲਰ ਕਿਉਂ ਪਿਆ? ਮਸਲੇ ਨੂੰ ਲੈ ਕੇ ਮਾਮਲੇ ਨੂੰ ਠੰਡਾ ਵੀ ਕਰਵਾਇਆ ਜਾ ਸਕਦਾ ਸੀ।
ਮਾਮਲੇ ਨੂੰ ਠੰਡਾ ਬਿਲਕੁਲ ਕਰਾਇਆ ਜਾ ਸਕਦਾ ਸੀ, ਲੇਕਿਨ ਇਹਦੇ ਵਿੱਚ ਬੜੇ ਸਿਆਸੀ ਕਾਰਨ ਨੇ, ਸਿਆਸੀ ਕਾਰਨਾਂ ਕਰਕੇ ਨਹੀਂ ਇਹ ਠੰਡਾ ਹੋ ਰਿਹਾ। ਇਹ ਕਿਸੇ ਵਿੱਚ ਮੀਟਿੰਗਾਂ ਹੋਈਆਂ ਬੰਦਿਆਂ ਦੀਆਂ, ਉਹ ਜਿਹੜੇ ਬੰਦੇ ਖਰਾਬ ਕਰਦੇ ਉਹ ਤਾਂ ਵਿੱਚ ਹੀ ਨਹੀਂ। ਬਸ।
ਕੀ ਸਰ?
ਇਹ ਤੇ ਵੀਰੇ ਸਾਨੂੰ ਦਰਖਾਸਤ ਮਿਲੀ ਸੀ ਵੀ ਇਹ ਪਿੰਡ 'ਚ ਕੋਈ ਲੜਕੇ ਨੇ ਜੋ ਪਿੰਡ 'ਚ ਕੋਈ ਲੋਕ ਤੀਆਂ ਦੇ ਵਿੱਚ ਪ੍ਰੋਗਰਾਮ ਖੱਲੜ ਪਾਉਂਦੇ ਨੇ। ਅਸੀਂ ਮੌਕੇ ਤੇ ਆ ਕੇ ਉਦੋਂ ਪ੍ਰੋਗਰਾਮ ਸਮਝਾ ਬੁਝਾ ਕੇ ਤੋਰਤਾ। ਦੋ ਕੁ ਜਿਹੜੇ ਮਾੜੇ ਮੋਟੇ ਹੈਗੇ ਸੀ, ਉਹਨਾਂ ਨੂੰ ਵੀ ਸਮਝਾ ਕੇ ਤੋਰ ਦਿੱਤਾ। ਪ੍ਰੋਗਰਾਮ ਸ਼ਾਂਤੀਪੂਰਵਕ ਚੱਲ ਰਿਹਾ।
ਸਰ, ਜਿਵੇਂ ਲੈ ਕੇ ਦੋ ਪਾਰਟੀਆਂ ਨੂੰ ਲੈ ਕੇ, ਇੱਕ ਨੂੰ ਡੀਜੇ ਲਾਉਣ ਦੀ ਖਾਤਰ, ਇੱਕ ਨੂੰ ਹਟਾਉਣ ਦੀ ਖਾਤਰ।
ਨਹੀਂ ਜੀ, ਡੀਜੇ ਵਾਲੀ ਕੋਈ ਬੱਚਿਆਂ ਦਾ ਪ੍ਰੋਗਰਾਮ ਹੈ, ਧੀਆਂ ਭੈਣਾਂ ਦਾ ਪ੍ਰੋਗਰਾਮ ਹੈ, ਦੋਨੇ ਪਰਿਵਾਰ ਐਗਰੀ ਆਸ ਪਰਿਵਾਰ ਸਹਿਮਤੀ ਨਾਲ ਚੱਲਿਆ, ਕੋਈ ਏਦਾਂ ਦੀ ਗੱਲ ਨਹੀਂ। ਹਾਂਜੀ।